ਜੈ ਹਿੰਦ ਸਾਥੀਓ, ਅੱਜ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਅਤੇ ਪੰਜਾਬ ਦੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਮਾਨ ਨੇ ਬਹੁਤ ਹੀ ਵੱਡਾ ਅਤੇ ਸ਼ਲਾਘਾਯੋਗ, ਜੋ ਪੰਜਾਬ ਦੇ ਲੋਕਾਂ ਲਈ ਅਤੇ ਪੰਜਾਬ ਦੇ ਹਰ ਇੱਕ ਵਿਅਕਤੀ ਲਈ ਸਟੈਂਡ ਲਿਆ ਹੈ, ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਉਹਨਾਂ ਨੇ ਜੋ ਅੱਜ ਇੱਕ ਨਿੱਜੀ ਚੈਨਲ ਵਿੱਚ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਜੋ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਵਿੱਚ ਪੰਜਾਹ ਗ੍ਰਨੇਡ ਆ ਗਏ ਹਨ ਅਤੇ ਉਸ ਵਿੱਚੋਂ ਅਠਾਰਾਂ ਫਟ ਗਏ ਹਨ ਅਤੇ ਬਾਕੀ ਬੱਤੀ ਰਹਿੰਦੇ ਹਨ, ਅਤੇ ਉਹ ਪ੍ਰਤਾਪ ਸਿੰਘ ਬਾਜਵਾ ਕਿਸ ਗੱਲ ਦੀ ਵੇਟ ਕਰ ਰਹੇ ਹਨ ਕਿ ਪੰਜਾਬ ਦੇ ਲੋਕ ਮਰ ਜਾਣ? ਜੇ ਕਿਸੇ ਪੰਜਾਬ ਦੇ ਉਹਨਾਂ ਕੋਲ ਐਡਾ ਬੜਾ ਸੋਰਸ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਡੀਜੀਪੀ ਨੂੰ ਦੇਣ, ਨਾ ਕਿ ਨਿੱਜੀ ਚੈਨਲ ਉੱਤੇ ਬੈਠ ਕੇ ਆਪਣੀ ਸਿਆਸਤ ਚਮਕਾਣ ਅਤੇ ਨਾ ਹੀ ਕਿ ਜਦੋਂ ਬੰਬ ਫਟ ਜਾਵੇ ਤਾਂ ਫਿਰ ਤੁਸੀਂ ਆਪਣੀ ਸਿਆਸੀ ਰੋਟੀ ਸੇਕਣ ਨੂੰ ਉੱਥੇ ਪਹੁੰਚ ਕਰੋ। ਮੈਂ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਇਸ ਗੱਲ ਤੇ ਸਟੈਂਡ, ਬਿਆਨ ਤੇ ਬਹੁਤ ਵੱਡਾ ਸਟੈਂਡ ਜੋ ਲਿਆ, ਉਸ ਦਾ ਸਮਰਥਨ ਕਰਦਾ ਅਤੇ ਅਤੇ ਪ੍ਰਤਾਪ ਸਿੰਘ ਬਾਜਵਾ ਕੋਲ ਅਗਰ ਇਸ ਦੇ ਖਿਲਾਫ ਕੋਈ ਨਿੱਜੀ ਜਾਣਕਾਰੀ ਹੈ ਤਾਂ ਮੁੱਖ ਮੰਤਰੀ ਨੂੰ ਦਿੱਤੀ ਜਾਵੇ, ਨਹੀਂ ਤਾਂ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਲੋਕਾਂ ਨੂੰ ਅਤੇ ਪੰਜਾਬ ਵਾਸੀਆਂ ਤੋਂ ਮਾਫੀ ਮੰਗਣ ਅਤੇ ਪੰਜਾਬ ਵਿੱਚ ਉਹ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ, ਜਿਸ ਨਾਲ ਪੰਜਾਬ ਦੇ ਲੋਕਾਂ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਾ ਕੇ ਉਹਨਾਂ ਨੇ ਰੱਖ ਦਿੱਤਾ ਕਿ ਪੰਜਾਬ ਵਿੱਚ ਬੱਤੀ ਬੰਬ ਫਟਣੇ ਵਾਲੇ ਹਨ। ਉਹ ਦੱਸਣ ਕਿ ਉਹਨਾਂ ਦੇ ਪਾਕਿਸਤਾਨ ਵਿੱਚ ਕਿਸ ਦੇ ਨਾਲ ਸੰਬੰਧ ਹਨ ਅਤੇ ਕਿੱਥੋਂ ਬੰਬ ਆਏ ਹਨ। ਜੋ ਪਿਛਲੇ ਸਮੇਂ ਦੌਰਾਨ ਅਠਾਰਾਂ ਬੰਬ ਵੀ ਫਟੇ ਹਨ, ਉਹ ਵੀ ਪ੍ਰਤਾਪ ਸਿੰਘ ਬਾਜਵਾ ਦੇ ਕੋਲ ਉਸ ਦੀ ਜਾਣਕਾਰੀ ਹੋਵੇਗੀ। ਪੰਜਾਬ ਦੇ ਡੀਜੀਪੀ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਕੇ ਐਦਾਂ ਦੇ ਲੋਕਾਂ ਨੂੰ ਜੇਲ੍ਹ ਅੰਦਰ ਭੇਜੋ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਕੋਈ ਵੀ ਗੁੰਮਰਾਹ ਨਾ ਕਰ ਸਕੇ ਤੇ ਪੰਜਾਬ ਵਿੱਚ ਅਸ਼ਾਂਤੀ ਨਾ ਫੈਲਾ ਸਕੇ। ਇਹ ਉਹੀ ਲੋਕ ਹਨ ਜੋ ਪਿਛਲੇ ਸਮੇਂ ਵਿੱਚ ਪੜ੍ਹੋ ਤੇ ਰਾਜ ਕਰੋ ਦੀ ਨੀਤੀ ਉੱਤੇ ਕੰਮ ਕਰ ਰਹੇ ਹਨ। ਇਹ ਬਿਆਨ ਵੀ ਐਸਾ ਹੀ ਲੱਗਦਾ ਹੈ ਕਿ ਬਚਪਨ ਬਚਪਨਾ ਪ੍ਰਤਾਪ ਸਿੰਘ ਬਾਜਵਾ ਜੀ ਦਾ ਦਿਖਦਾ ਹੈ, ਜੋ ਉਹਨਾਂ ਨੇ ਸਿਕਿਉਰਿਟੀ ਦੇ ਮੁੱਦੇ ਉੱਤੇ ਐਡਾ ਵੱਡਾ ਬਿਆਨ ਦੇ ਦਿੱਤਾ। ਪ੍ਰਤਾਪ ਸਿੰਘ ਬਾਜਵਾ ਜੀ, ਪੰਜਾਬ ਦੇ ਲੋਕਾਂ ਨੂੰ ਮਾਫ ਕਰੋ। ਪੰਜਾਬ ਦੇ ਲੋਕ ਪੰਜਾਬ ਦੇ ਲੋਕ ਇੱਕ ਅਣਖੀ ਲੋਕ ਹਨ। ਪੰਜਾਬ ਦੇ ਲੋਕਾਂ ਨੂੰ ਮਾਰਨ ਦੀਆਂ ਗੱਲਾਂ ਨਾ ਕਰੋ, ਨਾ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਉੱਤੇ ਜੋ ਐਡਾ ਵੱਡਾ ਗਲਤ ਬਿਆਨ ਦੇ ਕੇ ਪੰਜਾਬ ਦੇ ਲੋਕਾਂ ਨੂੰ ਸਹਿਮ ਵਿੱਚ ਲੈ ਕੇ ਜਾ ਰਹੇ ਹੋ। ਉਹ ਤੁਹਾਡੀ ਇਸ ਗੰਦੀ ਰਾਜਨੀਤੀ ਤੋਂ ਦੁਖੀ ਹਨ। ਕਿਰਪਾ ਕਰਕੇ ਤੁਸੀਂ ਐਸੇ ਬਿਆਨ ਨਾ ਦਿਓ ਅਤੇ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਫਿਰ ਧੰਨਵਾਦ ਕਰਦੇ ਹਾਂ ਜੋ ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ ਖੜੇ ਹਨ ਅਤੇ ਇਹੀ ਖੜੇ ਰਹਿਣਗੇ। ਐਸੇ ਮੁੱਖ ਮੰਤਰੀ ਪੰਜਾਬ ਦੇ ਇੱਕੋ ਹੀ ਹੋਏ ਹਨ ਜੋ ਭਗਵੰਤ ਮਾਨ ਹਨ, ਜਿਨ੍ਹਾਂ ਨੇ ਐਡਾ ਵੱਡਾ ਸਟੈਂਡ ਲਿਆ ਤੇ ਐਡਾ ਵੱਡਾ ਸਟੈਂਡ ਲੈ ਕੇ ਉਸ ਦੇ ਉੱਤੇ ਕਾਰਵਾਈ ਕਰਨ ਲਈ ਆਦੇਸ਼ ਕੀਤੇ ਹਨ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਅਤੇ ਬਾਜਵਾ।